ਰੂਸੀ ਸੈਨਾ 'ਚ ਫਸੇ ਭਾਰਤੀ ਨੌਜਵਾਨਾਂ ਨੂੰ ਭਾਰਤ ਵਾਪਸ ਲਿਆਉਣ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰੂਸ ਦੇ ਪ੍ਰਧਾਨ ਮੰਤਰੀ ਪੁਤਿਨ ਦੇ ਵਿੱਚ ਗੱਲਬਾਤ ਤੋਂ ਬਾਅਦ ਭਾਰਤੀਆਂ ਦੀ ਵਾਪਸੀ ਦੀ ਉਮੀਦ ਹੈ। ਦੋ ਦੇਸ਼ਾਂ ਦੀ ਇਸ ਗੱਲਬਾਤ ਨੂੰ ਲੈ ਕੇ ਨੌਜਵਾਨਾਂ ਦੇ ਪਰਿਵਾਰਾਂ 'ਚ ਖੁਸ਼ੀ ਦੀ ਲਹਿਰ ਵੇਖੀ ਜਾ ਰਹੀ ਹੈ, ਕਿਉਂਕਿ ਰੂਸ ਅਤੇ ਯੂਕਰੇਨ ਦੇ ਵਿੱਚ ਚੱਲ ਰਹੇ ਯੁੱਧ ਵਿੱਚ ਪਹਿਲਾਂ ਹੀ ਚਾਰ ਭਾਰਤੀ ਮਾਰੇ ਜਾ ਚੁੱਕੇ ਨੇ, ਜਿਨ੍ਹਾਂ ਵਿੱਚ ਇੱਕ ਪੰਜਾਬ ਦੇ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਅਤੇ ਕੁਝ ਵਾਪਸ ਆ ਚੁੱਕੇ ਨੇ, ਪਰ ਹੁਣ ਵੀ ਕਈ ਭਾਰਤੀ ਰੂਸ ਤੇ ਯੂਕਰੇਨ ਦੀ ਸੀਮਾ ਤੇ ਫਸੇ ਹੋਏ ਨੇ। ਉੱਥੇ ਹੀ ਭਾਰਤ ਸਰਕਾਰ ਰੂਸੀ ਸੈਨਾ 'ਚ ਲੜਨ ਵਾਲੇ ਸਾਰੇ ਭਾਰਤੀਆਂ ਨੂੰ ਵਾਪਸ ਲਿਆਉਣ ਤੇ ਜ਼ੋਰ ਦੇ ਰਹੀ ਹੈ। ਇਸ ਦੇ ਚੱਲਦਿਆਂ ਦੇਰੀਵਾਲ ਪਿੰਡ 'ਚ ਰਹਿਣ ਵਾਲੇ ਨੌਜਵਾਨ ਗਗਨਦੀਪ ਸਿੰਘ ਵੀ ਰੂਸੀ ਸੈਨਾ 'ਚ ਫਸੇ ਹੋਏ ਨੇ, ਪਰ ਹੁਣ ਤੱਕ ਉਹਨਾਂ ਦੀ ਵਾਪਸੀ ਦੀ ਉਮੀਦ ਨੂੰ ਲੈ ਕੇ ਪਰਿਵਾਰ 'ਚ ਖੁਸ਼ੀ ਹੈ। ਗਗਨ ਦੇ ਪਿਤਾ ਬਲਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਚੌਵੀ ਦਸੰਬਰ ਨੂੰ ਇੱਕ ਟੂਰਿਸਟ ਵੀਜ਼ੇ ਤੇ ਰਸ਼ੀਆ ਗਿਆ ਸੀ ਤੇ ਉੱਥੇ ਕਿਸੇ ਇਲਾਕੇ ਦੀ ਯਾਤਰਾ ਦੇ ਬਹਾਨੇ ਇੱਕ ਏਜੰਟ ਉਹਨਾਂ ਨੂੰ ਕਿਤੇ ਲੈ ਗਿਆ। ਬਾਅਦ 'ਚ ਗਗਨ ਤੇ ਹੋਰ ਮੁੰਡੇ ਆ ਜੋ ਪੰਜਾਬ ਤੇ ਹਰਿਆਣਾ ਤੋਂ ਸਨ, ਉਹ ਰੂਸੀ ਸੈਨਾ ਨੇ ਗ੍ਰਿਫਤਾਰ ਕਰ ਲਏ।
ਮੇਰੀ ਪਹਿਲਾਂ ਵੀ ਆਦਤ ਸੀ, ਮੈਂ ਖਬਰਾਂ ਸੁਣਦਾ ਰਹਿੰਦਾ ਸਾਂ ਤੇ ਪਰ ਜਦੋਂ ਦਾ ਬੱਚਾ ਗਿਆ ਫਸਿਆ ਹੁੰਦਾ ਤੇ ਤਕਰੀਬਨ ਖਬਰ ਵੱਲ ਖਿਆਲ ਰੱਖੀਦਾ ਤੇ ਦੋ ਚਾਰ ਦਿਨ ਤੋਂ ਪਹਿਲਾਂ ਹੀ ਪਤਾ ਲੱਗ ਰਿਹਾ ਸੀ ਕਿ ਪ੍ਰਧਾਨ ਮੰਤਰੀ ਨੇ ਜਾਣਾ। ਤੇ ਹੁਣ ਜਦੋਂ ਕੱਲ੍ਹ ਗਏ ਆ ਤੇ ਮੀਡੀਆ ਤੋਂ ਵੀ, ਟੀ ਵੀ ਦੇ ਵਿੱਚ ਪਤਾ ਲੱਗਾ ਕਿ ਪ੍ਰਧਾਨ ਮੰਤਰੀ ਗਏ ਆ ਤੇ ਇਹ ਵੀ ਪਤਾ ਲੱਗਾ ਵੀ ਉਹਨਾਂ ਨੇ ਜਾ ਕੇ ਇਹ ਵੀ ਮੁੱਦਾ ਉਠਾਇਆ ਕਿ ਭਾਰਤੀ ਨੌਜਵਾਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ ਜਿਹੜੇ ਗੈਰ ਕਾਨੂੰਨੀ ਨਾਲ ਭਰਤੀ ਕੀਤੇ ਨੇ, ਤੇ ਅੱਗੇ ਤੋਂ ਕਿਸੇ ਵੀ ਭਾਰਤੀ ਨੂੰ ਇਸ ਤਰ੍ਹਾਂ ਜਿਹੜਾ ਭਰਤੀ ਕਰਕੇ ਯੁੱਧ ਵਿੱਚ ਨਾ ਭੇਜਿਆ ਜਾਵੇ। ਤੇ ਇਹ ਖਬਰ ਜਿਹੜੀ ਹੈ ਉਹ ਤੇ ਬੱਚੇ ਨੂੰ ਵੀ ਪਤਾ ਲੱਗ ਗਿਆ ਕਿ ਸਾਡੇ ਪ੍ਰਧਾਨ ਮੰਤਰੀ ਜੀ ਆਏ ਨੇ। ਉੱਧਰ ਦੀ ਕਿ ਫੌਜ ਨੇ ਵੀ ਗੱਲ ਬੱਚੇ ਨਾਲ ਕੀਤੀ ਹੈ, ਵਧਾਈ ਦਿੱਤੀ ਕਿ ਤੁਹਾਡੇ ਪ੍ਰਧਾਨ ਮੰਤਰੀ ਆਏ ਨੇ, ਉਮੀਦ ਹੈ ਕਿ ਤੁਹਾਨੂੰ ਜਲਦੀ ਜਲਦੀ ਵਾਪਸ ਬੁਲਾਇਆ ਜਾਵੇਗਾ। ਤੇ ਬੜੀ ਮਨ ਨੂੰ ਖੁਸ਼ੀ ਹੋਈ ਹੈ ਕਿਉਂਕਿ ਪ੍ਰਧਾਨ ਮੰਤਰੀ ਦਾ ਸ੍ਰੀ ਨਰਿੰਦਰ ਮੋਦੀ ਜੀ ਦਾ ਇਹ ਸੁਭਾਅ ਹੈ, ਜਿਹੜੀ ਗੱਲ ਕਰਦੇ ਨੇ ਉਹ ਕਰਕੇ ਪੂਰੀ ਕਰਕੇ ਛੱਡਦੇ ਨੇ। ਤੇ ਸਾਨੂੰ ਉਮੀਦ ਹੈ ਤੇ ਬੜੀ ਖੁਸ਼ੀ ਹੈ ਮਨ ਦੇ ਵਿੱਚ, ਕਿਉਂਕਿ ਪਹਿਲਾਂ ਤਾਂ ਬੜਾ ਟੈਨਸ਼ਨ ਰਹਿੰਦੀ ਸੀ, ਘਰ ਵਾਲੀ ਵੀ ਜਿਹੜੀ ਆ ਡਿਪਰੈਸ਼ਨ ਵਿੱਚ ਚਲੇ ਗਏ ਸਨ, ਮੈਂ ਵੀ ਡਿਪਰੈਸ਼ਨ ਚਲਾ ਗਿਆ ਸਨ ਤੇ ਬਹੁਤ ਤੰਗ ਸਾ ਰਹਿੰਦੇ ਸਾਂ। ਤੇ ਹੁਣ ਕੱਲ੍ਹ ਦਾ ਬੜੀ ਮਨ ਦੇ ਵਿੱਚ ਖੁਸ਼ੀ ਹੈ ਕਿ ਪ੍ਰਧਾਨ ਮੰਤਰੀ ਨੇ ਬੱਚਿਆਂ ਦੀ ਗੱਲ ਕੀਤੀ ਹੈ ਤੇ ਬਹੁਤ ਜ਼ਿਆਦਾ ਉਮੀਦ ਹੈ ਕਿ ਬੱਚਿਆਂ ਨੂੰ ਵਾਪਸ ਲੈ ਕੇ ਆਉਣਗੇ।
ਕਦੋਂ ਦਾ ਗਗਨ ਉੱਥੇ ਹੈ?
ਉਹ ਜੀ ਚੌਵੀ ਦਸੰਬਰ ਤੋਂ ਘਰੋਂ ਗਿਆ ਸੀ ਤੇ ਫੌਜ ਦੇ ਵਿੱਚ ਵੀ ਉਹਨਾਂ ਨੂੰ ਪੰਜ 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 ਮਹੀਨੇ ਹੋ ਗਏ ਆ ਰਹਿੰਦਿਆਂ ਨੂੰ।
ਔਖੇ ਹੀ ਹਾਲਾਤ ਹੋਣਗੇ ਜੋ ਦੱਸਦਾ ਹੋਵੇਗਾ।
ਹਾਂਜੀ, ਉਹ ਬਹੁਤ ਔਖੇ ਹਾਲਾਤ ਆ, ਤੁਹਾਨੂੰ ਪਤਾ ਕਿ ਜਿਹੜੇ ਇੱਦਾਂ ਕੰਡਕਟ ਬੇਸ 'ਤੇ ਫੌਜੀ ਬਣਾਏ ਹੁੰਦੇ ਨੇ ਨਾ, ਤਾਂ ਉੱਧਰ ਦੇ ਜਿਹੜੇ ਫੌਜੀ ਨੇ ਉਹਨਾਂ ਨੂੰ ਤਾਂ ਵਰਦੀ ਵਗੈਰਾ ਵੀ ਸਭ ਕੁਝ ਪ੍ਰੈਸ ਕਰਕੇ ਮਿਲਣੀ ਹੁੰਦੀ ਹੈ। ਇਹਨਾਂ ਨੂੰ ਜੋ ਵਰਦੀ ਇੱਕ ਮਿਲੀ ਹੈ ਉਹਦੇ ਨਾਲ ਗੁਜ਼ਾਰਾ ਕਰਦੇ ਨੇ, ਬਾਕੀ ਆਪ ਮੁੱਲ ਵਰਦੀ ਲਈ ਸੀ ਅਤੇ ਉਹ ਵੀ ਕਿਸੇ ਕਾਰਨ ਖਰਾਬ ਕਹਿੰਦਾ ਹੋ ਗਈ ਸੀ। ਅਤੇ ਬਾਕੀ ਖਾਣੇ ਵਾਣੇ ਦਾ ਵੀ ਬਹੁਤ ਜੋ ਖਾਂਦੇ ਨੇ, ਮੀਟ ਚੌਲ ਖਾਂਦੇ ਨੇ, ਅਤੇ ਇਹ ਵਿਚਾਰੇ ਥੋੜ੍ਹਾ ਬਹੁਤਾ ਜੋ ਇਹਨਾਂ ਦੇ ਕੋਲ ਖਰਚਾ ਆਪਣੇ ਕੋਲੋਂ ਮਕਰੋਨੀ ਵਗੈਰਾ ਬਣਾ ਲੈਂਦੇ ਨੇ ਜਾਂ ਕੁਛ ਉਹਨਾਂ ਦਾ ਹੀ ਖਾਣਾ ਖਾ ਲੈਂਦੇ ਨੇ।
ਫੌਜੀ ਲਈ ਇੱਕ ਖਾਸ ਟ੍ਰੇਨਿੰਗ ਹੁੰਦੀ ਹੈ, ਇਹ ਇਹਨਾਂ ਨੂੰ ਫਿਰ ਕਿਵੇਂ ਅੱਗੇ ਬਾਰਡਰ 'ਤੇ ਭੇਜਦੇ?
ਹਾਂਜੀ, ਇਹਨਾਂ ਨੂੰ ਰਸ਼ੀਆ ਦੇ ਵਿੱਚ ਹੀ ਗਿਆਰਾਂ ਦਿਨ ਦੀ ਟ੍ਰੇਨਿੰਗ ਦਿੱਤੀ, ਉਸੇ ਟ੍ਰੇਨਿੰਗ ਦੇ ਬੇਸ 'ਤੇ ਇਹਨਾਂ ਨੂੰ ਅੱਗੇ ਲੈ ਜਾਂਦੇ ਨੇ ਬਸ।
ਕੋਈ ਹੋਰ।
ਹੁਣ ਕੀ ਉਮੀਦ ਕੀ ਕਰਦੇ ਹੋ ਤੁਸੀਂ?
ਹੁਣ ਉਮੀਦ ਇਹੀ ਹੈ, ਬੇਨਤੀ ਕਰਦੇ ਹਾਂ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਨੂੰ ਹੱਥ ਜੋੜ ਕੇ ਕਿ ਤੁਸੀਂ ਕੁਛ ਵੀ ਕਰ ਸਕਦੇ ਹੋ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੇ ਅਤੇ ਤੁਸੀਂ ਰਸ਼ੀਆ ਗਏ ਜੇ ਅਤੇ ਸਾਡੇ ਬੱਚਿਆਂ ਨੂੰ ਸਾਡੀ ਆਵਾਜ਼ ਸੁਣੋ, ਸਾਡੇ ਬੱਚਿਆਂ ਨੂੰ ਵਾਪਸ ਲਿਆਂਦਾ ਜਾਵੇਗਾ ਅਤੇ ਤੁਹਾਡਾ ਬਹੁਤ ਬਹੁਤ ਕੋਟ ਕੋਟ ਧੰਨਵਾਦੀ ਹੋਵਾਂਗੇ ਅਤੇ ਅਸੀਂ ਤਾਂ ਬੱਚਿਆਂ ਦੇ ਮਾਂ ਬਾਪ ਅਸੀਸਾਂ ਦਿਆਂਗੇ, ਸਾਡੇ ਬੱਚੇ ਵਾਪਸ ਆ ਜਾਣ। ਇਹ ਬੇਨਤੀ ਹੈ ਜੀ।